ਇਹ ਮਾਰ ਕੇ ਬਾਹਰ ਕੱਢ ਦਿੱਤਾ। ਉਹਨਾਂ ਨੇ ਫਾਈਟ ਨਹੀਂ ਕੀਤੀ, ਉਹਨਾਂ ਨੇ ਲੜਾਈ ਨਹੀਂ ਕੀਤੀ, ਉਹਨਾਂ ਨੇ ਕੋਰਟ 'ਚ ਕੇਸ ਨਹੀਂ ਕੀਤਾ। ਉਹ ਕਹਿੰਦੇ, ਅੱਛਾ, ਹੁਣ ਤੇਰੀ ਰਜ਼ਾ ਵਿੱਚ ਜੇ ਤੂੰ ਮੈਨੂੰ ਨੀਚ ਜਾਤ ਵਿੱਚ ਜਨਮ ਦਿੱਤਾ ਤੇ ਮੈਂ ਤੇ ਹੱਸਦਾ ਹੱਸਦਾ ਤੇਰੇ ਘਰ ਵਿੱਚ ਆਇਆ ਸੀ, ਇਹਨਾਂ ਪਾਂਡਿਆਂ ਨੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ, ਕੋਈ ਨਹੀਂ, ਤੇਰੀ ਰਜ਼ਾ। ਪਿੱਛੇ ਜਾ ਕੇ ਬਹਿ ਜਾਂਦਾ, ਫਿਰ ਉੱਥੇ ਕੀ ਹੈ? ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕੋ ਦਿਉਰਾ ਫਿਰੈ। ਅੱਜ ਵੀ ਮੌਜੂਦ ਹੈ। ਦਰਵਾਜ਼ਾ ਕਿੱਧਰ ਘੁੰਮ ਕੇ ਉਹਦੇ ਵੱਲ ਰੱਬ ਆ ਗਏ ਆ। ਕਹਿੰਦੇ ਰੱਬ ਘੁੰਮਦਾ ਨਹੀਂ। ਗੱਜ ਕੇ ਆਖੋ ਸਤਨਾਮ। ਰੱਬ ਨੂੰ ਪਿਆਰ ਕਰਕੇ ਦੇਖੋ। ਤੁਹਾਨੂੰ ਗੁਰੂ ਗ੍ਰੰਥ ਸਾਹਿਬ ਰੱਬ ਹੈ। ਛੋਟੀ ਜੀ ਗੱਲ ਨਾ ਕਿਤੇ ਸਮਝੋ ਵੀ ਕੋਈ ਕਿਤਾਬ ਲੈਣ ਦੀ ਕਰ ਨਾ ਨਾ ਕਿਤੇ ਪ੍ਰੈਕਟੀਕਲ ਕਰਕੇ ਦੇਖ ਲਿਓ। ਜਦੋਂ ਤੁਸੀਂ ਇਹ ਸ਼ਬਦ ਪੜ੍ਹ ਰਹੇ ਹੋ ਨਾ, ਮੈਨੂੰ ਭੈਣ ਮੇਰੀ ਕਹਿੰਦੀ ਮੇਰਾ ਘਰ ਬਣਿਆ, ਬੰਤਾਲ ਬਣਿਆ। ਇਹ ਪੜੋ, ਪੜਿਆ ਨਾ, ਮਲਹਾਰ ਵਿੱਚ ਪੜ੍ਹ ਲਿਆ। ਨਾਲ ਹੀ ਇੱਕ ਪਾਸੇ ਮਹਾਰਾਜ ਕਹਿੰਦੇ, ਕਿਆ ਤੂੰ ਸੋਚੈ, ਕਿਆ ਤੂੰ ਚਿਤਵੈ, ਕਿਆ ਤੂੰ ਕਰੇ, ਤਾਂ ਕੋ ਕਹੋ ਪ੍ਰਵਾਹ ਕਹੂੰ ਕੀ, ਜਹ ਗੋਪਾਲ ਸੁਹਾਏ ਬਰਸੈ ਘਰ ਪਾਹੁਨ ਆਏ।
ਉਪਾਏ। ਮੇਘ ਸਸੀ।
ਅਕਾਲ ਪੁਰਖ ਵਾਹਿਗੁਰੂ ਜੀ, ਜਿੰਨਿਆਂ ਦੀ ਬਾਣੀ ਪੜ੍ਹਦੇ ਹੋ, ਭਗਤਾਂ ਦੀ, ਗੁਰੂਆਂ ਦੀ ਬਾਣੀ, ਸਾਰੇ ਇੱਥੇ ਤੇਰੇ ਘਰ ਵਿੱਚ ਆ ਬੈਠੇ ਨੇ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਉਹਨਾਂ ਨੇ ਅਕਾਲ ਪੁਰਖ ਨੂੰ ਕਿਹਾ, ਆ ਇਸ ਘਰ ਵਿੱਚ। ਮਹਾਰਾਜ ਕਹਿੰਦੇ, ਘਰ ਆਪਣੜਾ ਖੜੀ ਤੱਕਾਂ ਮੈਂ ਮਨ ਚਾਓ। ਮਹਾਰਾਜ ਜੀ, ਮੇਰੇ ਹਿਰਦੇ 'ਚ ਵਸ ਜਾਓ, ਆਓ ਮਹਾਰਾਜ ਜੀ। ਇਸ ਘਰ ਵਿੱਚ ਜੰਜਾਲ, ਇਸ ਘਰ ਵਿੱਚ ਜਾਲਾ ਲੱਗਾ ਹੋਇਆ, ਉੱਜਲ ਕਰ ਦਿਓ। ਇਸ ਘਰ ਵਿੱਚ ਲਾਈਟਾਂ ਬੁੱਝੀਆਂ ਪਈਆਂ ਨੇ, ਜਗਾ ਦਿਓ। ਫਿਰ ਭਾਈ ਗੁਰਦਾਸ ਜੀ ਕਹਿੰਦੇ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਘਰ ਸੂਰਜ ਨਿਕਲਿਆ ਤਾਰੇ ਛਪੇ।
ਅੰਧੇਰ।
ਜਦੋਂ ਤੁਸੀਂ ਬਾਣੀ ਪੜ੍ਹਨੀ, ਬਾਣੀ ਸੁਣਨੀ, ਬਾਣੀ ਦੇ ਚਲਾਏ ਪੂਰਨੇ ਤੇ ਚੱਲਣਾ ਸ਼ੁਰੂ ਹੋ ਜਾਣਾ ਤੇ ਸਮਝਿਓ ਤੁਹਾਡੇ ਅੰਦਰ ਚਾਨਣ ਹੋ ਗਿਆ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਰਾਸ਼ਟਰਪਤੀ ਦੇ ਅੰਦਰ ਦੀ ਚੀਜ਼ ਹੋਵੇ ਨਾ, ਕਦੀ ਬਾਹਰ ਨਹੀਂ ਜਾਂਦੀ। ਰਾਸ਼ਟਰਪਤੀ ਦੇ ਅੰਦਰ ਦੀ ਜਿਹੜੀ ਚੀਜ਼ ਹੁੰਦੀ, ਭਵਨ ਦੇ ਅੰਦਰ ਜਿਹੜੀ ਚੀਜ਼ ਹੋਵੇ, ਕਦੀ ਬਾਹਰ ਨਹੀਂ ਜਾਂਦੀ। ਤਾਂ ਮੈਂ ਬੇਨਤੀ ਕਰਦਾ ਵਾਂ, ਮੈਂ ਗੁਰੂ ਨਾਨਕ ਦਾ ਕੂਕਰ ਲੂਣ ਖਾਂਦੇ ਆਪਾਂ, ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲਿਓ ਪ੍ਰਭ ਅੰਤਰਜਾਮੀ। ਜੇ ਚੰਗੀ ਗੱਲ ਕਰਕੇ ਜਾਵਾਂਗੇ ਤੇ ਤੁਸੀਂ ਗਾਂਹ ਫੋਲੋ ਕਰੋਗੇ, ਕਦੀ ਵੀ ਟਿਕਟ ਨਹੀਂ ਮਿਲੇਗੀ। ਜਦੋਂ ਵੀ ਕੜਾਹ ਪ੍ਰਸ਼ਾਦ ਦੀ ਦੇਗ ਹੈ ਨਾ, ਜਿੱਥੇ ਤੱਕ ਗੁਰੂ ਸਾਹਿਬ ਦਾ ਪਹਿਰਾ ਉੱਥੇ ਤੱਕ ਰੱਖਿਆ ਕਰੋ। ਬਾਹਰ ਟੇਬਲਾਂ ਤੇ ਨਹੀਂ, ਕੁਰਸੀਆਂ ਤੇ ਨਹੀਂ, ਨੰਗੇ ਸਿਰ 'ਚ ਨਹੀਂ। ਇਹ ਜਿਹੜੀ ਦੇਗ ਹੈ ਨਾ, ਇਹ ਮਰੇ ਨੂੰ ਜਿਉਂਦਾ ਕਰਦੀ ਹੈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੈਨੂੰ ਇੱਕ ਬੰਦਾ ਕਹਿੰਦਾ ਦੇਗ ਘੱਟ ਖਾਇਆ ਕਰੋ। ਮੈਂ ਵੀ ਫਿਰ ਕੀ ਹੁੰਦਾ? ਕਹਿੰਦਾ ਸ਼ੂਗਰ ਹੋ ਜਾਂਦੀ। ਮੈਂ ਫਿਰ ਤੈਨੂੰ ਦੇਗ ਦੇ ਮਤਲਬ ਦਾ ਨਹੀਂ ਪਤਾ। ਜੇ ਕੜਾਹ ਪ੍ਰਸ਼ਾਦ ਦੀ ਦੇਗ ਨਾਲ ਸ਼ੂਗਰ ਹੋਣ ਲੱਗ ਪਈ ਤੇ ਫਿਰ ਤੇ ਮਤਲਬ ਹੀ ਕੋਈ ਨਹੀਂ, ਫਿਰ ਭੋਗ ਤੇ ਲੱਗਦਾ ਹੀ ਨਹੀਂ, ਫਿਰ ਤੇ ਪ੍ਰਵਾਨ ਕਰਦੇ ਨਹੀਂ ਮਹਾਰਾਜ ਜੀ, ਫਿਰ ਤੇ ਬਿਮਾਰੀ ਹੈ ਜੀ। ਇਹ ਮਹਾਰਾਜ ਦੇ ਘਰ ਦੀ ਦੇਗ ਹੈ, ਜਿਹਦੇ ਵਾਸਤੇ ਮਹਾਰਾਜ ਕਹਿੰਦੇ ਦੇਗ ਤੇਗ ਫਤਿਹ।
ਨੁਸਰਤ ਬੇਰੰਗ ਯਾ ਫਤੇਜ। ਮਹਾਰਾਜ ਕਹਿੰਦੇ ਜਿਹੜਾ ਪਿਆਰ ਨਾਲ ਆਏਗਾ ਦੇਗ ਹੈ, ਚੜ੍ਹ ਕੇ ਆਏਗਾ ਤੇ ਤੇਗ ਹੈ। ਇਹ ਦੇਗ ਦੇ ਨਾਲ ਫਤਿਹ ਹੁੰਦੀ ਹੈ। ਬਾਕੀ ਜਦੋਂ ਵੀ ਕਿਸੇ ਨੂੰ ਦੇਗ ਦੇਣੀ ਹੈ ਨਾ, ਉਹਨੂੰ ਕਹੇ ਸਿਰ ਕੱਜ। ਨਾਲੇ ਸਾਡੇ ਤੇ ਧਰਮ ਵਿੱਚ ਸਿਰ ਕੱਜਣਾ ਬਹੁਤ ਵੱਡੀ ਚੀਜ਼ ਹੈ। ਭਾਵੇਂ ਕੋਈ ਹਿੰਦੂ ਮਤ ਦਾ ਹੋਵੇ, ਭਾਵੇਂ ਈਸਾਈ ਮਤ ਦਾ ਹੋਵੇ, ਭਾਵੇਂ ਮੁਸਲਮਾਨ ਹੋਵੇ, ਭਾਈ ਸਿਰ ਢੱਕਣਾ ਬੜਾ ਜ਼ਰੂਰੀ ਹੈਗਾ ਜੀ। ਕਿ ਆਖੋ ਸਤਨਾਮ। ਇਸ ਕਰਕੇ ਮਹਾਰਾਜ ਦਾ ਬਚਨ ਆਉਂਦਾ ਭਾਈ, ਇੱਕ ਨਿਮਖ ਇੱਕ ਪਲ ਦੂਰ ਨਾ ਕਰ ਉਸ ਨੂੰ, ਉਹਨੂੰ ਹਿਰਦੇ 'ਚ ਵਸਾ ਕੇ ਰੱਖ। ਫਿਰ ਕੀ ਕਹਿੰਦੇ ਨੇ? ਭਲਕੇ ਉੱਠ ਪਰੋਣਾ, ਭਲਕੇ ਉੱਠ ਪਰੋਣਾ ਮੇਰੇ।